ਬੱਸ ਤੇ ਗਈ ਆ ਉਹ? ਹਾਂ।
ਸੁਪਨ ਨਾਲ ਜਾਊ।
ਸੁਪਨਾ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਹਵਾ ਚੱਲਦੀ ਹੈ, ਠੰਡ ਬਹੁਤ ਹੈਗੀ। ਝਾੜੂ ਝੂੜੂ ਲਾ ਕੇ ਹਟੀ ਆਂ, ਹੁਣ ਹੱਥ ਪੈਰ ਫੇਰ ਧੋ ਕੇ ਆਈ ਦੁਬਾਰੇ।
ਇੱਧਰ ਗੇੜਾ ਦੇ ਕੇ ਹੁਣ ਕੀ ਹੋ ਗਿਆ?
ਤੇ ਪਾਣੀ ਪਿਆਏ ਬਿਨਾਂ ਸਰਦਾ ਨਹੀਂ, ਪੀਂਦੇ ਤਾਂ ਕਿਹੜਾ ਨੇ, ਟਾਈਮ ਤੇ ਦਿਖਾਉਣਾ ਪੈਂਦਾ ਗਾ ਪਾਣੀ। ਮਾਰਨਿੰਗ ਦਾ ਟਾਈਮ ਆ, ਅੱਜ ਸੁਖਮਨ ਸਕੂਲ ਜਾਂਦੀ ਨਹੀਂ, ਸ਼ਨੀਵਾਰ ਅੱਜ।
ਛੁੱਟੀ ਆ ਮੈਨੂੰ।
ਗੁਰਮਨ ਜਾਊਗੀ, ਸੁਖਮਨ ਨੂੰ ਛੁੱਟੀ ਆ। ਗੁਰਮਨ ਦੀ ਰੋਟੀ ਬਣਾਉਣੀ ਆਪਾਂ। ਹਜੇ ਮੇਰੇ ਭਾਂਡੇ ਭੁੰਡੇ ਪਏ ਨੇਗੇ ਸਾਰੇ, ਕਿਉਂਕਿ ਮੈਨੂੰ ਝਾੜੂ ਦਾ ਲਾਲਚ ਹੋ ਗਿਆ, ਮੈਂ ਝਾੜੂ ਲਾਤਾ, ਕਮਰੇ ਬਰਾਂਡੇ ਰਹਿ ਗਏ। ਸੁਖਮਨ, ਸਮਾਰ ਕੇ ਲਾ ਦੀ ਝਾੜੂ, ਚੰਗਾ? ਝਾੜੂ ਲਾ ਦੀ ਕਮਰੇ ਬਰਾਂਡਿਆਂ ਚ, ਅੰਦਰ ਚਾਦਰਾਂ ਚੂਦਰਾਂ ਵਿਛਾ ਦੀ ਬੈੱਡਾਂ ਤੇ ਝਾੜ ਕੇ। ਮੈਂ ਉਹਦੀ ਰੋਟੀ ਬਣਾ ਦਾਂ। ਵਿਹੜੇ 'ਚ ਝਾੜੂ ਮੈਂ ਲਾਤਾ, ਰਸੋਈ ਰਹਿ ਗਈ। ਮੈਂ ਕਿਹਾ ਰਸੋਈ ਮੈਂ ਰੋਟੀ ਰੂਟੀ ਬਣਾ ਕੇ ਫੇਰ ਲਾਉਂਗੀ। ਮੈਂ ਪੋਚੇ ਲਾ ਲੂੰ, ਮੈਂ ਕੱਪੜੇ ਧੋ ਲੂੰ ਤੇ ਥੋੜ੍ਹੀ ਜਿਹੀ ਸਬਜ਼ੀ ਉਹ 'ਚ ਹੀ ਕੱਢ ਲਿਆਉਣੀ ਅੱਡ ਭਾਂਡੇ 'ਚ, ਇਹ ਤਾਂ ਜ਼ਿਆਦੇ ਹੈ। ਤੇ ਤੇਰੇ ਡੈਡੀ ਵੀ ਵਿਆਹ ਵਾਲੇ ਜਾਣਗੇ।
ਮੰਮੀ, ਡੈਡੀ ਆਪਣੇ ਵੀ ਹੁਣੀ ਲਾ ਲਓ।
ਠੰਡੀ ਤੇਰੇ ਡੈਡੀ ਨੇ ਨਹੀਂ ਖਾਣੀ।
ਡੈਡੀ ਵਿਆਹ ਵਾਲੇ ਨਹੀਂ ਜਾਂਦੇ।
ਡੈਡੀ ਤਾਂ ਜਾਊਗਾ ਕੇਰਾਂ ਤਾਂ ਹੁਣ ਵਿਆਹ ਵਾਲੇ ਜਾ ਕੇ ਦੁੱਧ ਫੜਾ ਕੇ ਮੁੜ ਆਊ, ਫੇਰ ਜਾਊਗਾ। ਮੈਂ ਕਿਵੇਂ ਕਰਾਂ, ਜਾਵਾਂ ਕਿ ਨਾ ਜਾਵਾਂ? ਜੀ ਜਿਹਾ ਨਹੀਂ ਕਰਦਾ ਕਿਉਂਕਿ ਪ੍ਰੋਗਰਾਮਾਂ 'ਚ ਬਹੁਤ ਤੁਰੇ ਜਾਂਦੇ। ਹਾਂ ਜੀ, ਲੱਗਦਾ ਘਰੇ ਰਹਿ ਕੇ ਨਾ ਘੰਟਾ ਧੁੱਪੇ ਪਈਏ, ਘੰਟਾ ਧੁੱਪੇ ਪਈਏ। ਗੁਰਮਨ, ਆ ਅੰਦਰ ਕੱਖਾਂ ਤੇ ਪਾ। ਇਹ 'ਚ ਹੋਰ ਤਾਂ ਆ ਜਾਂਦੇ, ਪੜੇਥਰ ਪਾਵਾਂਗੇ, 2 ਦਿਨ ਹੋ ਗਏ। ਹੁਣ ਤੱਤੇ ਪਾਣੀ ਨਾਲ ਹੱਥ ਮੂੰਹ ਦੁਬਾਰੇ ਫਿਰ ਧੋ ਕੇ ਆਈ ਗਰਦਨ, ਕਿਉਂਕਿ ਗੋਹਾ ਕੂੜਾ ਸਿੱਟਿਆ ਦੁਬਾਰੇ, ਹਜੇ ਦੁਬਾਰੇ ਸਿੱਟਣਾ ਪਹਿਲਾਂ, ਫਿਰ ਝਾੜੂ ਚੱਕ ਲਿਆ। ਭਾਂਡੇ ਚਾਹ ਵਾਲੇ ਹਜੇ ਪਏ ਨੇ, ਦੁੱਧ ਵਾਲੀਆਂ ਕੇਨੀਆਂ ਵੀ ਪਈਆਂ ਨੇ। ਟਾਈਮ ਆ 7:45 ਹੋ ਗਏ। ਮੈਂ ਕਿਹਾ ਪਹਿਲਾਂ ਮੈਂ ਗੁਰਮਨ ਦੀ ਰੋਟੀ ਲਾ ਦਾਂ। ਇਹ ਦੂਜੀ ਕੁੜੀ ਨਾਲ ਜਾਊਗੀ ਸਕੂਟਰੀ ਤੇ। ਕਈ ਕੁੜੀਆਂ ਜਾਂਦੀਆਂ ਨੇ ਸਕੂਟਰੀ ਤੇ ਸਵੇਰੇ ਵੇਲੇ। ਤੇ ਵਾਲੀ ਗੜਬੀ ਲੈ ਕੇ ਆਵਾਂ।
ਰਸੋਈ 'ਚ ਖਲਾਰਾ ਬਹੁਤ ਪਿਆ ਪਿਆ, ਫੇਰ ਸੈੱਟ ਹੋ ਜਾਂਦਾ। ਆ ਜਾ ਘਰਾਂ। ਇਹ ਚ ਪਰੇ ਆਹ ਲਿਆ, ਸੁੱਕਾ ਆਟਾ ਪਾ ਲਿਆ ਲੋਹੇ ਵਾਲੀ ਢੋਲੀ ਚੋਂ, ਦੂਜੀ ਢੋਲੀ ਤਾਂ ਖਤਮ ਹੋ ਗਿਆ। ਆ ਦਿਨ ਰਾਤ ਵਾਲੀਆਂ ਰੋਟੀਆਂ ਨੇ, ਫੇਰ ਪਾਇਆ ਸੁੱਕਾ ਪੂਣਾ ਲੈ ਲੈਣਾ। ਪੂਣਾ ਜਿਹਾ ਵੀ ਗਿੱਲਾ ਹੋ ਜਾਂਦਾ। ਲੋਹੇ ਦੀ ਢੋਲੀ 'ਚ ਥੋੜਾ ਜਿਹਾ ਪਾ ਲਈ ਮੁੱਠੀ ਕ, ਕਿਹੜਾ ਬਾਹਲਾ ਆਟਾ, ਸਾਨੂੰ ਤਾਂ ਆਈ ਚੋਂ ਵੀ ਬਚੂਗਾ। ਟੱਬਰ ਨਾਲ ਹੀ ਹਨਾ ਚੀਜ਼ ਬਣਦੀ ਹੈ। ਇਹ ਚ ਘਿਓ ਹੁਣ ਜੋਗਾ ਤਾਂ ਹੈਗਾ, ਚੱਲ ਦੁਪਹਿਰੇ ਕੱਢ ਕੇ ਰੱਖ ਲਾਂਗੇ। ਘਿਓ ਕਿਹੜਾ ਪੱਟਿਆ ਜਾਂਦਾ, ਪਹਿਲਾਂ ਕੇਨੀ ਕੱਢ ਕੇ ਧੁੱਪੇ ਰੱਖ ਦਿਆਂਗੇ, ਫਿਰ ਮੈਂ ਕਈ ਦਿਨਾਂ ਦਾ ਇਕੱਠਾ ਪੱਟ ਕੇ ਰੱਖ ਲੈਂਦੀ ਹਾਂ। ਠੰਡ 'ਚ ਐਂ ਪੱਥਰ ਬਣਿਆ ਪਿਆ, ਫਰਿੱਜ 'ਚ ਪਿਆ, ਫਿਰ ਮੈਂ ਇਕੱਠਾ ਪੱਟ ਕੇ ਰੱਖ ਲੈਣੀ ਹੁੰਦੀ ਆ। ਗੜਬੀ ਭਰ ਲੈਣੀ ਆ, ਬਾਕੀ ਪੀਪੀ 'ਚ ਪੱਟ ਕੇ ਰੱਖ ਲੈਣੀ ਆ। ਸਬਜ਼ੀ ਮੈਂ ਤੱਤੀ ਧਰਨੀ ਸੀ, ਉੱਥੇ ਧਰੀ। ਲਾ ਗੁਰਮਨ, ਜੇ ਦਹੀਂ ਪਾਉਣੀ ਆ, ਪਾ ਲਿਆ। ਦਹੀਂ ਪਾ ਲਿਆ, ਫਿਰ ਗੜਬੀ ਚੋਂ ਪਾ ਲਈ।
ਆਪਦੇ ਜੋਗੀ ਪਾਵਾਂ?
ਆਪਦੇ ਜੋਗੀ ਪਾ ਲਿਆ। ਤੈਂ ਖਾਣੀ ਆ ਰੋਟੀ? ਉਹ ਇਹਦੀ ਵੀ ਪਾ ਲਈ, ਸੁਖਮਨ ਦੀ। ਖਾਓ।
ਲੈ ਪੱਤੀ ਵੀ ਪਾ ਲਈ।
ਦੁੱਧ ਫੜਾਇਆ ਉਹ ਤੁਸੀਂ ਕਿਹੜਾ। ਰੋਟੀ ਖਾ ਕੇ ਕਮਰੇ ਬਣਾਉਣੇ, ਝਾੜੂ ਲਾ ਲਓ। ਬਸ ਮੈਂ ਰੋਟੀਆਂ ਪਕਾਈ ਲੈਣੀ ਆ ਫਿਰ, ਜਿਹੜੀਆਂ ਦੋ ਤੇਰੇ ਡੈਡੀ ਜੋਗੀਆਂ ਫੇਰ ਪਕਾ ਲਾਂਗੀ। ਅੱਬਲ ਤੇ ਵਿਆਹ ਵਾਲਿਆਂ ਨੇ ਖਾ ਪੀ ਕੇ ਆਊਗਾ। ਹੈਂ? ਹਾਂ, ਦੂਜੀ ਚ ਪਾਉਣੀ, ਦੂਜੀ ਚ ਪਾ ਲਿਆ ਗੜਬੀ ਵਾਲੀ ਥਾਂ। ਸਵਾਦ ਤਾਂ ਦੋਨੇ ਹੀ ਨੇ। ਸਬਜ਼ੀ ਹੋ ਜਾਂਦੀ ਹੈ ਗਰਮ। ਸਬਜ਼ੀ ਆਪਣੀ ਹੈਗੀ ਆਲੂ ਮਟਰਾਂ ਦੀ। ਇਹ ਜਿਹੜਾ ਤੁਹਾਨੂੰ ਦਿਖਾ ਗੱਲ ਕਰ, ਹੁਣ ਸਬਜ਼ੀ ਧਰੀ ਹੋਈ ਆ ਤੇ ਰੋਟੀ ਬਹੁਤ ਸੋਹਣੀ ਲੜਦੀ ਹੈ ਬਿਜਲੀ ਵਾਲੇ ਚੁੱਲ੍ਹੇ ਤੇ। ਹੋ ਜਾਂਦੇ ਤਵਾ ਗਰਮ, ਫੇਰ ਹੋ ਗਈ ਗਰਮ? ਹੋਈ ਨਹੀਂ ਹੋਣੀ ਗਰਮ ਹਜੇ।
ਜਿੰਨਾ ਚਿਰ ਬੁਲਬੁਲੇ ਜਿਹੇ ਨੀ ਨਿਕਲਦੇ, ਮਜ਼ਾ ਵੀ ਨਹੀਂ।
ਵਧਾ ਗਰਮ ਹੋ ਹੌਲੀ ਹੌਲੀ। ਘਿਓ ਘੂ ਪਾ ਲੈ ਇੰਨੀ ਕੌਲੀ ਚ ਪੁੱਤ, ਟਾਈਮ ਹੋਣ ਵਾਲਾ ਹੀ ਹੈ ਤੇਰਾ। ਸੁਪਨੂ ਰੋਜ਼ ਚੜਾ ਕੇ ਲੈ ਕੇ ਜਾਊ ਤੈਨੂੰ?
ਕੁਛ ਨਹੀਂ।
ਪੁੱਛ ਲਾ, ਨਹੀਂ ਤੇ ਡੈਡੀ ਤਾਰੇ ਉਹਨਾਂ ਦੇ ਘਰੇ। ਚੱਲ ਸੁਖਮਨ ਤਾਰੇ ਤੇ ਡੈਡੀ ਹੋਈ ਤਾਰੇ ਹੋਊ, ਦੁੱਧ ਤਾਂ ਲੈ ਕੇ ਜਾਊਗਾ ਉਧਰ।
ਕੁਛ ਨਹੀਂ।
ਮੈਂ ਦੁੱਧ ਫੜਾਇਆ ਉਹ ਚਾਚੇ ਨੂੰ, ਪਤਾ ਕਰਨ ਗਿਆ। ਚਾਚੇ ਨਾਲ ਹੀ ਜਾਊਗਾ, ਇਕੱਠੇ ਹੀ ਜਾਣਗੇ, ਨਾਲ ਤੈਨੂੰ ਬਿਠਾ ਲੈਣਗੇ। ਉਹ ਖੇਤਾਂ 'ਚ ਘਰ ਆ ਇਹਨਾਂ ਦੇ ਵਿਆਹ ਦਾ, ਢੱਡਰੀਆਂ ਦੇ ਅੱਧ 'ਚ ਜਾ ਰਿਹਾ। ਚਲੋ ਜੀ, ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਲੋ ਜੀ, ਹੋ ਆਪਾਂ ਲੱਗਿਆਂਗੇ ਦਰਵਾਜ਼ੇ ਦੇ ਬਾਹਰ ਚੋਂ ਪੋਚਾ ਲਾਉਣ। ਸਾਫ ਸਾਫ ਘਰ ਹੋ ਗਿਆ। ਕੱਲ ਮੈਥੋਂ ਪੋਚਾ ਲੱਗਿਆ ਨਹੀਂ ਇੱਥੇ, ਤੇ ਜੇ ਲਾਉਣੀ ਆ ਮੈਂ ਚੰਗੀ ਤਰ੍ਹਾਂ ਲਾਉਣੀ ਆ ਪੋਚਾ। ਹੁਣ ਸਾਰੇ ਕੰਮ ਹੋ ਗਏ, ਬਸ ਦਰਵਾਜ਼ਾ ਤੇ ਕਮਰੇ ਰਹਿ ਗਏ। ਰਸੋਈ ਸਾਫ ਸਾਫ ਹੋ ਗਈ ਤੇ ਆ ਭਾਂਡਾ ਥਾਂ ਰਹਿ ਗਿਆ, ਇੱਧਰ ਵੀ ਲਾਉਂਗੀ ਪੋਚਾ। ਸਰਦਾਰ ਜੀ ਦਾ ਜਾਣਾ ਲਾਉਣਾ ਨਹੀਂ ਲੋਟ ਆਉਂਦਾ। ਇੱਧਰ ਵਗ ਗਏ, ਇੱਧਰ ਆ ਗਏ, ਇੱਧਰ ਵਗ ਗਏ, ਇੱਧਰ ਆ ਗਏ। ਹਜੇ ਮੈਂ ਜਾਣਾ ਪਾਰਟੀ ਤੇ। ਹਾਏ ਹਾਏ। ਇੰਨੇ ਨਾਲ ਨਾ ਰੇਤਾ ਜਿਹਾ ਹੁੰਜਾ ਜਾਂਦਾ, ਸਫਾਈ ਜੀ ਹੋ ਜਾਂਦੀ। ਲੋ ਜੀ, ਆਪਾਂ ਮੰਜਾ ਸਾਵੇਂ ਕਰ ਲਈ। ਹੁਣ ਆਪਣੇ ਕੰਮ ਨਿਬੜ ਗਏ। ਸਾਰਾ ਸਾਫ ਸਫਾਈ ਕਰ ਲਿਆ, ਜਾਲੀ ਜੀ ਰਹਿ ਗਈ, ਕੱਲ ਨੂੰ ਝਾੜੂੰਗੀ ਕਿਉਂਕਿ ਹੁਣ ਟਾਈਮ ਬਾਹਲਾ ਹੁੰਦਾ ਸੀਗਾ। ਤੇ ਫਿਰ ਮੇਰੇ ਹਿਸਾਬ 'ਚ ਸੀਗੀਆਂ ਬੈੱਡਾਂ ਦੀਆਂ ਚਾਦਰਾਂ ਧੋਣ ਵਾਲੀਆਂ, ਫਿਰ ਮੈਂ ਉਹ ਵੀ ਧੋਤੀਆਂ। ਤੇ ਬੈੱਡ ਦੀਆਂ ਚਾਦਰਾਂ ਛੜੀਆਂ ਪਈਆਂ ਸੀਗੀਆਂ, ਵਿਆਹ ਤੋਂ ਪਹਿਲਾਂ ਨਹੀਂ ਧੋਤੀਆਂ ਹੋਈਆਂ ਸੀਗੀਆਂ। ਤੇ ਆਪਾਂ ਨੇ ਕੰਮ ਕਰ ਲਏ ਨੇ ਤੇ ਹੁਣ ਟਾਈਮ ਹੋ ਗਿਆ ਪਾਰਟੀ ਤੇ ਜਾਣ ਦਾ। ਟਾਈਮ ਆ ਜਿਹੜਾ 1 ਵੱਜਣ ਵਾਲਾ ਹੈਗਾ, 2-2:30 ਵਜੇ ਜਾਵਾਂਗੇ। ਹਜੇ ਪ੍ਰੈਸ ਪ੍ਰੋਸ ਕਰਨੀ ਆ, ਵੀ ਦੇਖਦੇ ਆ ਵੀ ਕਿਹੜਾ ਸੂਟ ਪਾਉਣਾ। ਮੇਰੇ ਤਾਂ ਜਾਣ ਨੂੰ ਜੀ ਨਹੀਂ ਕਰਦਾ ਘਰੇ ਰਹਿ ਕੇ ਨਾ, ਆਪਦੇ ਘਰੇ ਕੰਮ ਕਰਕੇ ਹਨਾ ਪੈ ਬਹਿ ਜਾ। ਹੁਣ ਕੰਮ ਨਿਬੜੇ ਨੇ ਅਸਲ ਤੇ ਮੈਂ ਕਿਹਾ ਚੱਲ ਚਾਦਰਾਂ ਚੂਦਰਾਂ ਵੀ ਧੋ ਦੇਣੀਆਂ, ਕੋਟ ਕੋਟੀਆਂ ਜੀਆਂ ਹਨਾ ਪਾਉਂਦੇ ਹੁੰਦੇ ਸੀ ਜਿਹੜੇ, ਤਾਰ ਭਰੀ ਪਈ ਆ। ਦਿਖਾਵਾਂ ਤੁਹਾਨੂੰ, ਹੋ ਬਾਹਲੇ ਕੱਪੜੇ ਹੋ ਗਏ ਸੀਗੇ। ਪਹਿਲਾਂ ਤਾਂ ਮੇਰੀ ਸਲਾਹ ਨਹੀਂ ਸੀ, ਮੈਂ ਕਿਹਾ ਕੱਲ੍ਹ ਨੂੰ ਧੋ, ਫਿਰ ਮੈਂ ਕਿਹਾ ਕੱਲ੍ਹ ਨੂੰ ਐਤਵਾਰ ਆ, ਕੋਈ ਨਾ ਕੋਈ ਐਤਵਾਰ ਨੂੰ ਭੈਣ ਭਾਈ ਔਕੜਦਾ ਹਨਾ, ਤੇ ਮੈਂ ਕਿਹਾ ਫੇਰ ਨਹੀਂ ਉਹ ਹੋਣਾ। ਤੇ ਹੁਣ ਮੈਂ ਮੰਜੇ ਸਾਵੇਂ ਕਰ ਲਿਆ ਤੇ ਕੰਮ ਕਰਦੀ ਨੂੰ ਬਹੁਤ ਜ਼ਿਆਦਾ ਗਰਮੀ ਆ ਗਈ। ਤੇ ਬਾਕੀ ਭੈਣਾਂ ਕਹਿੰਦੀਆਂ ਨੇ ਜੀ ਹਨਾ, ਤੇ ਹੁਣ ਵੀ ਤੁਸੀਂ ਇਕੱਲੇ ਰਹਿੰਦੇ ਹੋ, ਫਿਰ ਮੈਂ ਇਕੱਲੀ ਹੋਈ ਹਾਂ ਜੀ ਹਨਾ, ਬੀਬੀ ਗਈ ਹੋਈ ਹੈਗੀ ਤੇ ਬੱਚੇ ਸਕੂਲ ਵਗ ਜਾਂਦੇ ਨੇਗੇ। ਅੱਜ ਤਾਂ ਸੁਖਮਨ ਹੈਗੀ ਆ ਘਰੇ, ਅੱਜ ਉੱਪਰ ਪੜ੍ਹਨ ਲੱਗ ਗਈ, ਕਹਿੰਦੀ ਮੰਮਾ ਮੈਂ ਉੱਪਰ ਜਾਣਾ, ਕਹਿੰਦੀ ਥੱਲੇ ਤੂੰ ਖੜਕਾ ਦੜਕਾ ਕਰੀ ਜਾਂਦੀ ਆ। ਉਹੀ ਗੱਲ ਆ, ਫਿਰ ਥੱਲੇ ਮੇਰਾ ਚੱਕ ਧਰ ਜੀ ਖਾਸੀ ਸੀ ਕਰਨ ਵਾਲੀ, ਉਹ ਕਰੀ। ਤੇ ਸਰਦਾਰ ਜੀ ਮਤਲਬ ਵਿਆਹ ਵਾਲਿਆਂ ਦੇ ਗਏ ਹੋਣਗੇ ਤੇ ਦੁਬਾਰੇ ਹਜੇ ਆਏ ਨਹੀਂ ਹੈਗੇ, ਪਤਾ ਨਹੀਂ ਵਿਆਹ ਵਾਲਿਆਂ ਦੇ ਗਏ ਨੇ, ਪਤਾ ਨਹੀਂ ਊਂ ਖੇਤ ਖੂਤ ਨਾ ਵਗ ਗਏ ਹੋਣ, ਦੱਸ ਕੇ ਕੁਛ ਗਏ ਨਹੀਂ ਹੈਗੇ। ਤੇ ਮੈਂ ਤੇ ਮਾਸੀ ਵੀ ਜਾਵਾਂਗੇ ਨਾਲ, ਤੇ ਦੂਰ ਘਰ ਆ ਖੇਤਾਂ 'ਚ, ਮੋਟਰਸਾਈਕਲ ਤੇ ਹੀ ਜਾਣਾ ਪਊਗਾ, ਖਾਸੀ ਦੂਰ ਹੈਗਾ ਘਰ ਉਹਨਾਂ ਦਾ, ਤੇ ਨਹੀਂ ਤਾਂ ਟਾਈਮ ਬਾਹਲਾ ਲੱਗੂ ਆਉਣ ਜਾਣ ਤੇ, ਤੇ ਉੱਥੇ ਤਾਂ ਘੱਟ ਟਾਈਮ ਲੱਗੂ। ਚਲ ਅਗਲਾ ਮਾਣ ਨਾਲ ਕਹਿ ਕੇ ਗਿਆ ਕੁਲਵੀਰ, ਕਹਿੰਦਾ ਜਾਈਂ ਜ਼ਰੂਰ। ਸਬਜ਼ੀ ਪਈ ਹੈਗੀ ਤੇ ਸਬਜ਼ੀ ਪਈ ਹੈ, ਆਟਾ ਵੀ ਪਿਆ ਹੈਗਾ, ਤੇ ਮੱਝਾਂ ਨੂੰ ਕੱਖ ਪਾਏ ਪਏ ਨੇ। 2-2:30 ਵਜੇ ਜਦੋਂ ਜਾਣਾ ਹੋਇਆ ਫਿਰ ਵਗ ਜਾਂਗੇ। ਤੇ ਹੁਣ ਮੇਰੀ ਸਲਾਹ ਵੀ 10 ਕੁ ਮਿੰਟ ਰੈਸਟ ਕਰ ਲਾਂ, ਫਿਰ ਚਾਹ ਕਰਕੇ ਫਿਰ ਕੱਪੜੇ ਪ੍ਰੈਸ ਕਰ ਲਾਂ ਸੂਟ, ਲਾਈਟ ਵੀ ਨਾ ਭੱਜੇ। ਤੇ ਜਿੱਦੇ ਕੱਪੜਾ ਨਾ ਕੋਈ ਪ੍ਰੈਸ ਹੋਵੇ, ਲਾਈਟ ਵੀ ਜ਼ਰੂਰ ਜਾਂਦੀ ਹੁੰਦੀ ਹੈ। ਪਹਿਲਾਂ ਮੈਂ ਚਾਹ ਤੋਂ ਪਹਿਲਾਂ ਪ੍ਰੈਸ ਹੀ ਕਰਦੀ ਹਾਂ ਇੱਕ ਸੂਟ, ਤੇ ਜਿਹੜਾ ਪਾਉਣਾ ਹੈਗਾ, ਤੇ ਫਿਰ ਆਪਾਂ ਵਿਆਹ ਵਾਲਿਆਂ ਦੇ ਜਾਵਾਂਗੇ। ਚਲੋ ਜੀ, ਆਪਾਂ ਮਿਲਦੇ ਹਾਂ, ਰੈਸਟ ਕਰ ਲਈਏ, ਕੋਈ ਗੱਲ ਵੀ ਨਹੀਂ ਔੜਦੀ ਹੈਗੀ, ਥਕਾਵਟ ਹੋ ਗਈ। ਤੇ ਸਾਰੇ ਵਿਹੜੇ 'ਚ ਪੋਚਾ ਲਾਇਆ ਅੱਜ, ਕਿੰਨੇ ਦਿਨ ਹੋ, ਊਂ ਅੱਧਾ ਕੁ ਵਿਹੜੇ 'ਚ ਲਾ ਲੂ ਜੀ ਦਿੰਦੀ ਤੇ ਅੱਜ ਮੈਂ ਕਿਹਾ ਚੱਲ ਲੱਗੀ ਤਾਂ ਹੈਗੀ ਆ। ਦੇਖੋ ਸਾਫ਼ ਸਾਫ਼ ਵਿਹੜਾ ਹੋ ਗਿਆ ਆਪਣਾ ਸਾਰਾ ਉਹ ਤਿੱਕ। ਇੱਟਾਂ ਤੋਂ ਨਾ ਰੇਤਾ ਲਹਿ ਜਾਂਦਾ ਪੋਚਾ ਲਾਏ ਤੋਂ, ਤੇ ਸਾਫ਼ ਸਾਫ਼ ਹੋ ਗਿਆ। ਉਹ ਦਰਵਾਜ਼ਾ ਵੀ ਸਾਰਾ ਪੋਚਾ ਲਾ ਕੇ ਸਾਫ਼ ਹੋ ਗਿਆ, ਰਸੋਈ ਸਾਫ਼ ਹੋ ਗਈ ਚੰਗੀ ਤਰ੍ਹਾਂ। ਤੇ ਦੋ ਚਾਰ ਦਿਨਾਂ ਬਾਅਦ ਚੰਗੀ ਤਰ੍ਹਾਂ ਸਫਾਈ ਜਿਹੀ ਹੋ ਜਾਂਦੀ, ਫਿਰ ਸੋਹਣਾ ਸੋਹਣਾ ਘਰ ਹੋ ਜਾਂਦਾ। ਤੇ ਹਰ ਰੋਜ਼ ਚੱਲ ਪੋਚੇ ਤਾਂ ਲੱਗਦੀ ਨਹੀਂ, ਝਾੜ ਪੂੰਝ ਜਿਹੀ ਹੋ ਜਾਂਦੀ ਹੈ। ਜਦੋਂ ਬਕਸਾ ਬੁਕਸਿਆਂ 'ਚ ਕੱਪੜਾ ਵੱਜ ਜਾਂਦਾ ਰਸੋਈ 'ਚ ਹਨਾ, ਦੁੱਗਣਾ ਰੂਪ ਚੜ੍ਹ ਜਾਂਦਾ ਰਸੋਈ ਨੂੰ। ਸੋਹਣੀ ਸੋਹਣੀ ਰਸੋਈ ਹੋ ਗਈ ਅੱਜ। ਕਈ ਦਿਨ ਹੋ ਗਏ ਜੀ ਬਸ, ਕਈ ਦਿਨਾਂ ਬਾਅਦ ਹੱਥ ਜਿਹਾ ਫੇਰ ਦਿੰਦੇ ਤਾਂ ਬਕਸਿਆਂ ਤੇ ਚੱਕ ਧਰ ਤਾਂ ਰੋਜ਼ ਹੋ ਜਾਂਦੀ ਹੈ ਜਦੋਂ ਆਪਾਂ ਪੋਚਾ ਲਾਉਂਦੇ ਹਾਂ, ਤੇ ਕੱਪੜਾ ਨਹੀਂ ਰੋਜ਼ ਫਿਰਦਾ ਹੈਗਾ। ਚਲੋ ਜੀ, ਆਪਾਂ ਦੇਖਦੇ ਹਾਂ, ਮਿਲਦੇ ਹਾਂ, ਪ੍ਰੈਸ ਕਰ ਲਈਏ, ਕਿਹੜਾ ਸੂਟ ਕੱਢਾਂ। ਊਂ ਧਰਨ ਨੂੰ, ਪਾਉਣ ਨੂੰ ਕੱਪੜੇ ਨੀ, ਰੱਖਣ ਨੂੰ ਥਾਂ ਨਹੀਂ ਹੈ ਨਾ। ਉਹੀ ਗੱਲ ਆ, ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਕੱਪੜੇ ਨਹੀਂ। ਜਦੋਂ ਕਿਤੇ ਜਾਣਾ ਹੁੰਦਾ, ਕਿਹੜਾ ਪਾਈਏ, ਕਿਹੜਾ ਪਾਈਏ। ਪਤਾ ਨਹੀਂ ਮੇਰੇ ਨਾਲ ਹੀ ਐਂ ਹੁੰਦਾ, ਪਤਾ ਨਹੀਂ ਹਰ ਇੱਕ ਭੈਣ ਨਾਲ ਹੀ ਹੁੰਦਾ ਗਾ। ਦੇਖਦੇ ਹਾਂ, ਠੰਡ ਹੈਗਾ, ਮੋਟਾ ਸੂਟ ਹੀ ਪਾ ਕੇ ਜਾਵਾਂਗੇ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ। ਆਹ ਦੋ ਚਾਰ ਸੂਟ ਮੈਂ ਪ੍ਰੈਸ ਕਰ ਲਾਂ, ਬਾਹਲੇ ਪਏ ਨੇ, ਫਿਰ ਜਾਣ ਦਾ ਟਾਈਮ ਹੋ ਜੂ ਇਹਨੂੰ। ਆਹ ਬੋਲਤਾ, ਕਿਹੜਾ ਕਰਨ ਦੇਊਗਾ ਪ੍ਰੈਸ ਕੋਈ।
ਬੋਲ ਤਾਂ ਜਾਣਾ ਹੀ ਪਊ ਹੁਣ ਤਾਂ। ਲੋ ਜੀ, ਆਹ ਸੂਟ ਪਾਉਣੀ ਆ ਮੈਂ, ਵਿਆਹ 'ਚ ਵੀ ਪਾਈ ਸੁਖਮਨ ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦਾ। ਦਾਣਾ ਪਾ ਕੇ ਬੰਨ੍ਹਿਆ ਮੈਂ ਮੱਝਾਂ। ਪ੍ਰੈਸ ਕਰ ਲਾਂ ਪਹਿਲਾਂ।
ਓਹੋ, ਮੈਨੂੰ ਤਾਂ ਇੱਕ ਹਜੇ ਘੱਟ ਏ।
ਹੈਂ?
ਮੈਸਾਂ ਬੰਨ੍ਹ ਕੇ ਆਵਾਂ।
ਹਾਂ, ਮੈਸਾਂ ਬੰਨ੍ਹ ਕੇ ਨਹਾਉਂਗੇ ਵੀ। ਕੱਪੜੇ ਕਿਹੜੇ ਪਾਉਂਗੇ?
ਉਹੀ ਪਾ ਲੂੰਗਾ ਲਾਹੇ ਤੇ।
ਠੀਕ ਆ। ਮੈਂ ਵੀ ਆਹੀ ਪਾਉਂ, ਮਹਾਂ ਨਵੇਂ ਜਿਹੇ ਬਾਹਲੇ ਕਾਹਨੂੰ ਖਰਾਬ ਕਰ ਦਿੰਦੇ ਆ, ਕਈ ਸਾਲਾਂ ਦਾ ਸੂਟ ਹੈ। ਮਾਸੀ ਤਾਂ ਹੁਣ ਬੋਲ ਮਾਰਦੇ, ਨੀ ਹਰਕੀਤ, ਚੱਲੀਏ।
ਮਾਸੀ ਨੂੰ ਬੜਾ ਚਾਅ ਆ ਜਾਂਦਾ।
ਹੋਰ ਹੁਣ ਕਹਿ ਦੂਗੀ, ਨੀ ਹਰਕੀਤ ਚੱਲੀਏ। ਚੱਕ।
ਟੁੱਟੇ ਪੈਸੇ ਹੈਗੇ ਨੇ?
ਕਿੰਨੇ?
400।
ਸ਼ਾਇਦ ਮੇਰੇ ਕੋਲ।
ਮੋਟਰਸਾਈਕਲ ਤੇ ਲੈ ਜਾਓਗੇ? ਉਹਨਾਂ ਦਾ ਘਰ ਬਾਹਲੀ ਦੂਰ ਹੈਗਾ। ਹੈਂ?
200-200 ਦੇ ਹੋਣਗੇ ਡੈਡੀ।
200-200 ਤਾਂ ਪੁੱਤ ਹੈਗੇ ਨੇ ਮੇਰੇ ਲਵੇ। 100-100 ਦੇ ਚਾਹੀਦੇ।
100-100 ਦੇ ਤਾਂ ਮੇਰੇ ਕੋਲ ਵੀ ਨੇ।
ਤਾਂ ਮੈਂ ਵੀ ਆ ਫਿਰ ਆਪਦਾ ਸੂਟ ਕਰਕੇ ਪ੍ਰੈਸ, ਭਾਂਡੇ ਮਾਂਜਦੀ ਆ, ਫਿਰ ਤਿਆਰ ਹੋ ਕੇ ਕਰ ਲੂੰ ਜਿਹੜੇ ਹੋ ਗਏ।
ਛੇਤੀ ਹੋ ਜਾ ਫਿਰ ਤਾਂ, 15 ਦਾ ਕੰਮ ਗਣਿਆ ਤੇ ਉਦੋਂ ਤਾਂ ਸ਼ਗਨ ਪੈ ਜੂ ਜਦੋਂ ਤੂੰ ਤਿਆਰ ਹੋਏਂਗੀ। ਹੋਰ ਫਿਰ।
ਚਲੋ ਜੀ, ਆਪਾਂ ਹਨਾ ਤਿਆਰ ਹੋ ਕੇ ਵਿਆਹ ਜਾਂਦੇ ਆਂਗੇ ਤੇ ਆਪਾਂ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਹੁਣ ਸਰਦਾਰ ਜੀ ਕਾਹਲ ਕਰਦੇ ਨੇ। ਮੈਂ ਤੁਹਾਨੂੰ ਦਿਖਾਉਣੀ ਆ ਸੂਟ ਕਿਹੜਾ ਪਾਉਂਗੀ, ਇਹਦੇ ਨਾਲ ਚੁੰਨੀ ਵੀ ਦਿਖਾਉਣੀ ਆ, ਪ੍ਰੈਸ ਕਰ ਲਾਂ ਤੇ ਉਹ ਬਾਕੀ ਸੁਖਮਨ ਕਰੂਗੀ। ਕਰ ਦੇਂਗੀ? ਚੱਲ ਫਿਰ ਮੈਂ ਬੰਦ ਕਰ ਦੂੰ, ਪ੍ਰੈਸ ਆ ਕੇ ਕਰ ਲੂੰ ਕੱਲ।
ਕਰ ਦੂੰਗੀ ਜੇ ਜੀ ਜਾ ਕਰਿਆ।
ਜੀ ਜਾ ਕਰਿਆ। ਹੱਥ ਨੇ ਝੱਟ ਲਾਉਂ, ਬਾਹਲੇ ਪਏ ਨੇ ਕਰਨ ਵਾਲੇ ਪ੍ਰੈਸ ਕੱਪੜੇ। ਤੇ ਤੁਹਾਨੂੰ ਦਿਖਾਉਣੀ ਆ ਮੈਂ। ਤੇ ਆਹ ਵਾਲਾ ਸੂਟ ਹੈਗਾ। ਤੇ ਆਹ ਵਾਲਾ ਸੂਟ ਆ। ਸੁਖਮਨ ਕਹਿੰਦੀ, "ਮੰਮਾ, ਤੇਰੇ ਸੋਹਣਾ ਨਹੀਂ ਲੱਗਦਾ।" ਨਹੀਂ ਵੀ ਹੁਣ ਸਿਆਲ ਚ ਘਰੇ ਲੱਭ ਦੂੰਗੀ। ਤੇ ਇਹਦੇ ਨਾਲ ਐਵੇਂ ਦੀ ਚੁੰਨੀ ਆ। ਸਲਵਾਰ ਪਲੇਨ ਆ। ਚੱਲ ਹੁਣ ਕਮੀਜ਼ ਤੇ ਤਾਂ ਹੋ ਗਈ ਪ੍ਰੈਸ, ਹੁਣ ਇਹ ਤੇ ਕੋਈ ਬੈਠ ਨਾ ਜਾਵੇ, ਚੁੰਨੀ ਤੇ ਸਲਵਾਰ ਤੇ ਕਰ ਲੈਣੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਜਿਹੇ ਸੋਹਣੇ ਜਿਹੇ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਖੜ ਜਾ, ਖਾਲਸਾ ਜੀ।
ਐ ਹੁਣ ਇਹ ਕੀ ਹੁੰਦਾ, ਤੇਰੇ ਸਕਾਰਫ ਲਿੱਤੇ ਤਾਂ ਹੋਇਆਗਾ।
ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ, ਸੋਹਣੇ ਜਿਹੇ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।